ਕੀ ਨਾਮ ਹੈ ਤੁਹਾਡਾ, ਕਿੱਥੋਂ ਆਏ ਹੋ?
ਮੇਰਾ ਨਾਮ ਵੰਸ਼ਿਕਾ ਹੈ। ਅਸੀਂ ਰਾਮਾ ਮੰਡੀ ਤੋਂ ਆਏ ਹਾਂ, ਤਲਵੰਡੀ ਸਾਬੋ ਸਾਡਾ ਜ਼ਿਲ੍ਹਾ ਪੈਂਦਾ ਹੈ ਤੇ ਅਸੀਂ ਮਤਲਬ ਭਾਗੀ ਬੰਦਰ ਆਏ ਹਾਂ, ਜੋ ਕਿ ਮਸ਼ਹੂਰ ਮੰਨਿਆ ਜਾਂਦਾ ਕਿ ਇੱਥੇ ਇੱਛਾ ਪੂਰੀਆਂ ਹੁੰਦੀਆਂ ਨੇ ਤੇ ਮੈਨੂੰ ਲੱਗਦਾ ਹੁੰਦੀਆਂ ਵੀ ਨੇ। ਕਈ ਜਦੋਂ ਵੀ ਅਸੀਂ ਆਏ ਹਾਂ, ਕੋਈ ਨਾ ਇੱਛਾ ਜਿਹੜੀ ਲੈ ਕੇ ਆਏ ਹਾਂ, ਸਾਡੀ ਹਮੇਸ਼ਾ ਪੂਰੀ ਹੋਈ ਹੈ ਤੇ ਅਸੀਂ ਬਾਰੀ ਬਾਰ ਆਉਂਦੇ ਰਹੇ ਹਾਂ ਤੇ ਸਾਨੂੰ ਬਹੁਤ ਵਧੀਆ ਲੱਗਦਾ ਇੱਥੋਂ ਦਾ ਇਨਵਾਇਰਨਮੈਂਟ ਕਹਿ ਦਈਏ, ਕੁਝ ਵੀ ਕਹਿ ਦਈਏ। ਤਾਂ ਬੇਸਿਕਲੀ ਇੱਥੇ ਜਿਹੜੇ ਮੇਨ ਨੇ ਬਾਂਦਰ ਨੇ, ਜਿਹੜੇ ਆਪਾਂ ਕਹਿੰਦੇ ਹਾਂ, ਜਿਹੜੇ ਇੱਥੇ ਹਨੂੰਮਾਨ ਜੀ ਦਾ ਰੂਪ ਨੇ, ਉਹਨਾਂ ਨੂੰ ਅਸੀਂ ਪ੍ਰਸ਼ਾਦ ਪਾਉਂਦੇ ਹਾਂ। ਮਤਲਬ ਐਵੇਂ ਨਹੀਂ ਕੋਈ ਵੀ ਅ, ਅ, ਮਤਲਬ ਸਾਨੂੰ ਕੋਈ ਅੱਜ ਤੱਕ ਵੀ ਹਾਨੀਕਾਰਕ ਹੋਈ ਉਹਨਾਂ ਤੋਂ ਹੋਈ ਹੈ। ਸਾਨੂੰ ਬਹੁਤ ਵਧੀਆ ਲੱਗਿਆ, ਪਿਆਰ ਨਾਲ ਉਹ ਫੜਦੇ ਆ, ਖਾਂਦੇ ਆ, ਬਹੁਤ ਚੰਗਾ ਲੱਗਦਾ ਸਾਨੂੰ ਆਉਂਦੇ ਹੋਏ ਇੱਥੇ।
ਹਾਂਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਆਏ ਹੋ?
ਅਸੀਂ ਰਾਮਾ ਮੰਡੀ ਤੋਂ ਆਏ ਹਾਂ ਜੀ, ਜ਼ਿਲ੍ਹਾ ਬਠਿੰਡਾ ਸਾਡਾ।
ਇੱਥੇ ਕਿਵੇਂ ਆਏ ਸੀ ਅੱਜ?
ਇੱਥੇ ਦਰਸ਼ਨ ਕਰਨ ਆਏ ਸੀ ਬਾਬਿਆਂ ਦੇ।
ਕਿਹੜੇ ਮੰਦਿਰ ਆਏ ਸੀਗੇ?
ਹਨੂੰਮਾਨ ਮੰਦਿਰ ਦੇ।
ਕਿੰਨੇ ਚਿਰ ਤੋਂ ਆ ਰਹੇ ਹੋ?
ਇੱਥੇ ਅਸੀਂ ਦੋ ਸਾਲਾਂ ਦੇ ਆ ਰਹੇ ਹਾਂ।
ਤੇ ਬਾਂਦਰ ਸੇਨਾ ਬਹੁਤ ਜ਼ਿਆਦਾ ਹੈ, ਦੇਖੀਏ ਫਿਰ ਕੀ ਕਿਤੇ ਪਰੇਸ਼ਾਨੀ ਤਾਂ ਨਹੀਂ ਹੁੰਦੀ?
ਨਾ, ਕੋਈ ਪਰੇਸ਼ਾਨੀ ਨਹੀਂ, ਸਗੋਂ ਅਸੀਂ ਵਧੀਆ ਬਾਂਦਰਾਂ ਨੂੰ ਭੋਗ ਲਾਉਣ ਆਉਂਦੇ ਹਾਂ ਜੀ ਅਸੀਂ ਇੱਥੇ। ਮੇਲੇ। ਹਾਂਜੀ।
ਇੱਛਾ ਪੂਰੀ ਵੀ ਹੁੰਦੀ ਹੈ ਇਸ ਮੰਦਿਰ ਦੇ ਵਿੱਚ ਆਉਂਦੇ ਹੋ?
ਇੱਛਾ ਹਾਂ, ਬਾਬੇ ਦੇ ਜੇ ਮੇਰੇ ਸੱਚੇ ਮਨ ਨਾਲ ਆਵਾਂਗੇ ਤਾਂ ਜੀ ਪੂਰੀਆਂ ਵੀ ਹੋਣਗੀਆਂ।
ਅਸੀਂ ਬਾਲਾ ਜੀ ਸ਼ਾਹਪੁਰ ਮੰਦਰ ਭਾਗੀ ਬੰਦਰ ਹਨੂੰਮਾਨ ਜੀ ਦੇ ਮੰਦਰ ਆਏ ਹਾਂ। ਲੋਕਾਂ ਦੀ ਸ਼ਰਧਾ ਹੈ। ਲੋਕ ਕਰੀਬ ਪਿਛਲੇ ਪੰਜ ਛੇ ਸਾਲ ਤੋਂ ਇਹ ਮੰਦਰ ਉਸਾਰੀ ਅਧੀਨ ਸੀਗਾ, ਜਿਹੜਾ ਕਿ ਲਗਭਗ ਮੁਕੰਮਲ ਹੋ ਚੁੱਕਿਆ ਹੈ। ਇਹਦੇ ਨਾਲ ਹੀ ਸ਼ਾਮ ਜੀ ਮੰਦਰ ਬਣ ਰਿਹਾ। ਲੋਕਾਂ ਦੀ ਸ਼ਰਧਾ ਹੈ, ਹਨੂੰਮਾਨ ਭਗਤ ਇੱਥੇ ਆਪਦੀ ਸ਼ਰਧਾ ਲੈ ਕੇ ਆਉਂਦੇ ਆ। ਜਿਹੜੇ ਸੱਚੇ ਦਿਲ ਨਾਲ ਆਉਂਦੇ ਆ, ਉਹਨਾਂ ਨੂੰ ਜਿਹੜਾ ਹਨੂੰਮਾਨ ਜੀ ਹੈ ਉਹ ਆਪਦਾ ਮਿਹਰ ਭਰਿਆ ਹੱਥ।
ਬਾਂਦਰ ਸੈਨਾ ਕਿੰਨੀ ਕੁ ਇੱਥੇ ਬਾਂਦਰ ਸੈਨਾ?
ਹਾਂਜੀ।
ਬਾਂਦਰ ਸੈਨਾ ਕਿੰਨੀ ਕੁ ਇੱਥੇ?
ਇੱਥੇ ਬਾਂਦਰ ਸੈਨਾ ਕਾਫੀ ਹੈਗੀ ਹੈ ਤੇ ਜਿਹੜੇ ਕਿਸੇ ਤਰ੍ਹਾਂ ਦਾ ਲੋਕਾਂ ਦੇ ਉੱਤੇ ਕੋਈ ਇਸ ਤਰ੍ਹਾਂ ਨਾਲ ਨਹੀਂ, ਮਿਲਾਪ ਹੀ ਰੱਖਦੇ ਆ। ਜਿਹੜਾ ਇਹ ਲੋਕਾਂ ਨਾਲ ਕਿਸੇ ਤਰ੍ਹਾਂ ਦਾ ਕੋਈ ਅਟੈਕ ਵਗੈਰਾ ਨਹੀਂ ਕਰਦੇ। ਲੋਕਾਂ ਦੀ ਸ਼ਰਧਾ ਹੈ, ਲੋਕ ਇਹਨਾਂ ਨੂੰ ਦਾਣੇ, ਅਨਾਜ ਵਗੈਰਾ ਪਾਉਂਦੇ ਆ, ਕੇਲੇ ਵਗੈਰਾ ਪਾਉਂਦੇ ਆ। ਇਹ ਬੜੀ ਸ਼ਾਂਤੀ ਗੁਰੂ ਉਹਨਾਂ ਤੋਂ ਹਾਸਲ ਕਰਦੇ ਹਨ ਤੇ ਲੋਕਾਂ ਨੂੰ ਆਸ਼ੀਰਵਾਦ ਦਿੰਦੇ ਆ। ਜੋ ਜੀ ਆਉਂਦਾ ਇੱਥੇ, ਉਹ ਆਪਦੇ ਮੂੰਹੋਂ ਮੰਗੀਆਂ ਮੁਰਾਦਾਂ ਪਾ ਕੇ ਜਾਂਦਾ। ਜੈ ਸ਼੍ਰੀ ਰਾਮ।
ਤਾਂ ਮੈਂ ਹਰ ਮੰਗਲਵਾਰ ਇੱਥੇ ਬਾਬਾ ਜੀ ਦਾ ਮੇਲਾ ਭਰਦਾ, ਇੱਛਾਪੂਰਤੀ ਧਾਮ ਭਾਗੀ ਬਾਂਦਰ, ਕਿਉਂਕਿ ਬਹੁਤ ਹੀ ਇੱਥੇ ਬਾਬਾ ਜੀ ਇੱਛਾ ਪੂਰੀ ਕਰਦੇ ਆ। ਕਿਉਂਕਿ ਮੇਰੇ ਖੁਦ ਹੀ ਅਹ, ਮੈਂ ਅੱਜ ਤੱਕ ਬਾਬਾ ਜੀ ਤੋਂ ਜੋ ਵੀ ਕੁਝ ਮੰਗਿਆ, ਮੈਨੂੰ ਸਭ ਕੁਝ ਮਿਲਿਆ। ਔਰ ਹਰ ਅਹ, ਮੰਗਲਵਾਰ ਨੂੰ ਅਸੀਂ ਇੱਥੇ ਕੀਰਤਨ ਕਰਦੇ ਹਾਂ, ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ, ਜਿਹੜਾ ਨਿਸ਼ੁਲਕ ਅਸੀਂ ਇੱਥੇ ਕੀਰਤਨ ਕਰਦੇ ਹਾਂ। ਔਰ ਜੇ ਕਿਸੇ ਨੇ ਆਪਣੇ ਘਰ ਦੇ ਵਿੱਚ ਭਗਤ ਨੂੰ ਕੀਰਤਨ ਕਰਾਉਣਾ ਹੋਵੇ ਤਾਂ ਸਾਡੇ ਪ੍ਰਧਾਨ ਸਾਹਿਬ, ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਔਰ ਇਹ ਕੀਰਤਨ ਦਾ ਜਿਹੜਾ ਖਰਚਾ, ਉਹ ਬਿਲਕੁਲ ਨਾਰਮਲ, ਜੋ ਕਿ ਅਹ, ਜਿੰਨਾ ਕੁ ਵੀ ਹੁੰਦਾਗਾ ਸਾਜੀਆਂ ਬਾਜੀਆਂ ਦਾ, ਉਹ ਲਾ ਕੇ ਬਾਕੀ ਸਾਰਾ ਜੋ ਵੀ ਦਾਨ ਚੜਾਵਾ ਉਹ ਮੰਦਰ ਨੂੰ ਜਾਂਦਾ ਹੈ। ਔਰ ਬਹੁਤ ਹੀ ਇੱਛਾ ਪੂਰੀ ਹੁੰਦੀ ਹੈ। ਔਰ ਪਿਛਲੇ ਸੌ ਸਾਲ ਤੋਂ ਇੱਥੇ ਬਾਂਦਰ ਸੈਨਾ ਦਾ ਵਾਸ ਹੈ ਜੀ। ਔਰ ਮੈਂ ਕਹਿੰਦਾ ਇੱਕ ਵਾਰੀ ਜੋ ਵੀ ਭਗਤਾਂ ਨੇ ਇੱਥੇ ਆ ਜਾਂਦਾ ਹੈ, ਉਹ ਇਹ ਚਾਹੁੰਦਾ ਕਿ ਹਰ ਮੰਗਲਵਾਰ, ਹਰ ਸ਼ਨੀਵਾਰ ਮੈਂ ਰੋਜ਼ ਇਸ ਮੰਦਰ ਤੇ ਆਵਾਂ। ਇੰਨੀ ਇੱਛਾ ਪੂਰੀ ਕਰਦੇ ਸਾਡੇ ਬਾਲਾ ਜੀ ਮਹਾਰਾਜ ਜੀ।
ਤੁਹਾਡੀ ਕੋਈ ਇੱਛਾ ਪੂਰੀ ਹੋਈ?
ਹਾਂਜੀ, ਮੇਰੇ ਬੈਕ 'ਚ ਪ੍ਰੋਬਲਮ ਸੀ ਬਹੁਤ ਵੱਡੀ ਜੀ, ਔਰ ਡਾਕਟਰਾਂ ਨੇ ਕਿਹਾ ਸੀ ਵੀ ਜੈਪੁਰ ਜਾਓ, ਤੁਹਾਡਾ ਆਪਰੇਸ਼ਨ ਹੋਏਗਾ, ਪਰ ਮੈਂ ਇੱਥੇ ਸੁੱਖ ਸੁੱਖ ਕੇ ਗਿਆ ਬਾਬਾ ਜੀ ਦੇ ਤੇ ਬਾਬਾ ਜੀ ਨੇ ਮੇਰੀ ਉਹ ਪ੍ਰੋਬਲਮ ਹੱਲ ਕੀਤੀ। ਔਰ ਸਾਡੀ ਇੱਕ ਬੇਟੀ ਹੈਗੀ, ਉਹਨਾਂ ਦਾ ਗਲਾ ਬਿਲਕੁਲ ਡੈੱਡ ਹੋ ਗਿਆ ਕਿਉਂਕਿ ਉਹਦਾ ਵੀ ਆਪਰੇਸ਼ਨ ਦੱਸਿਆ ਸੀ, ਉਹ ਵੀ ਬਾਬਾ ਜੀ ਦੀ ਕਿਰਪਾ ਨਾਲ ਬਿਲਕੁਲ ਬਿਨਾਂ ਆਪਰੇਸ਼ਨ, ਬਿਨਾਂ ਦਵਾਈਆਂ ਤੋਂ ਠੀਕ ਹੋਇਆ ਜੀ। ਪਰ ਪਿਛਲੀ ਅਹ, ਪਿਛਲੀ ਤੋਂ ਪਿਛਲੀ ਪਿਛਲੇ ਸਾਲ ਇੱਥੇ ਵੱਡਾ ਜਾਗਰਣ ਹੋਇਆ ਤਾਂ ਮੈਂ ਪੈਸੇ ਲੈ ਕੇ ਗਾ ਕੇ ਗਿਆ ਸੀਗਾ ਜੀ, ਪਰ ਇਸ ਵਾਰ ਮੈਂ ਬਿਲਕੁਲ ਫ੍ਰੀ ਸੇਵਾ ਕਰਕੇ ਗਿਆ ਬਾਬਾ ਜੀ ਦੇ ਚਰਨਾਂ 'ਚ। ਔਰ ਮੈਂ ਚਾਹੁੰਦਾ ਬਾਬਾ ਜੀ ਇਸੇ ਤਰ੍ਹਾਂ ਆਪਣੇ ਚਰਨਾਂ 'ਚ ਜੋੜ ਕੇ ਰੱਖਣ ਔਰ ਆਪਣਾ ਦਾਸ ਬਣਾ ਕੇ ਰੱਖਣ ਜੀ। ਜੈ ਸ਼੍ਰੀ ਬਾਲਾ।